ਲੈਂਟਰ ਦੇ ਉੱਪਰ ਦੀ ਅ, ਜੋ ਗਿਰਿਆ ਹੈਗਾ, ਸਾਡੇ ਬਨੇਰੇ ਗਿਰ ਗਏ ਨੇਗੇ, ਏਸੀ ਟੁੱਟ ਗਿਆ ਨੀਚੇ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਲੈਂਟਰ ਦੇ ਵਿੱਚ ਵੀ ਤਰੇੜਾ ਆ ਗਿਆ, ਜੇ ਤੁਸੀਂ ਦੇਖ ਸਕੋਗੇ ਤਾਂ।
ਜਦੋਂ ਟਾਵਰ ਡਿੱਗਿਆ, ਕੋਈ ਨੀਚੇ ਤਾਂ ਨਹੀਂ ਸੀ, ਕੋਈ ਪਰਿਵਾਰਕ ਮੈਂਬਰ? ਕਿ
ਨੀਚੇ ਸੀਗੇ ਤਾਂ ਹੀ ਸਾਨੂੰ ਪਤਾ ਚੱਲਿਆ ਹੈਗਾ ਵੀ ਕੁਝ ਬਹੁਤ ਜ਼ਿਆਦਾ ਭਿਆਨਕ ਖੜਕਾ ਹੋਇਆ ਹੈਗਾ।
ਕਿਉਂਕਿ ਟਾਵਰ ਨੂੰ ਲੱਗੇ ਨੂੰ ਪੱਚੀ ਸਾਲ ਹੋ ਚੁੱਕੇ ਨੇ। ਦੋ ਸਨ ਦੋ ਹਜ਼ਾਰ ਚ ਬਣਨ ਲੱਗਿਆ ਸੀ ਟਾਵਰ ਇਹ, ਇਹਦੀ ਮਿਆਦ ਵੀ ਟੱਪ ਟੱਪ ਚੁੱਕੀ ਹੈ ਟਾਵਰ ਦੀ। ਦੇਖੋ ਤੁਸੀਂ ਸਾਹਮਣੇ ਆਹ ਟਾਵਰ ਹੈ, ਇਹ ਵੀ ਕਦੋਂ ਵੀ ਗਿਰ ਸਕਦਾ, ਚਾਹੇ ਇਹ ਤੇ ਵਜਨ ਘੱਟ ਹੈ, ਇਹ ਗਿਰ ਕਦੋਂ ਵੀ ਸਕਦਾ ਇਹ ਟਾਵਰ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬੀਤੀ ਸ਼ਾਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੱਡਾ ਤੂਫਾਨ ਆਇਆ ਤੇ ਉਹ ਤੂਫਾਨ ਨੇ ਵੱਡੇ ਨੁਕਸਾਨ ਕੀਤੇ ਨੇ। ਸੰਗਰੂਰ ਦੇ ਭਵਾਨੀਗੜ੍ਹ ਬਲਾਕ 'ਚ ਮੌਜੂਦ ਆ, ਜਾਣੀ ਕਿ ਭਵਾਨੀਗੜ੍ਹ ਸ਼ਹਿਰ 'ਚ ਵੱਡੇ ਨੁਕਸਾਨ ਹੋਏ ਨੇ। ਕਈ ਟਾਵਰ ਡਿੱਗ ਚੁੱਕੇ ਨੇ ਭਵਾਨੀਗੜ੍ਹ ਦੇ ਵਿੱਚ ਅਤੇ ਜਿਹੜੇ ਕਿਤੇ ਨਾ ਕਿਤੇ ਬਿਜਲੀ ਸਪਲਾਈ ਆ, ਉਹ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਆ। ਜਿਹੜੇ ਰੋਡ ਨੇ, ਉਹਨਾਂ ਦੇ ਆਲੇ ਦੁਆਲੇ ਦਰਖਤ ਸੀ, ਉਹ ਟੁੱਟ ਕੇ ਬਹੁਤ ਵੱਡੇ ਨੁਕਸਾਨ ਹੋਏ ਨੇ। ਸੋ ਭਵਾਨੀਗੜ੍ਹ ਦੇ ਵਿੱਚ ਇੱਕ ਮੁਹੱਲੇ ਦੇ ਸੈਂਟਰ ਦੇ ਵਿੱਚ ਟਾਵਰ ਲੱਗਿਆ ਹੋਇਆ ਸੀ। ਤਸਵੀਰਾਂ ਤੁਹਾਨੂੰ ਦਿਖਾਉਣਾ ਕਿ ਟਾਵਰ ਨੇ ਕਿੰਨਾ ਨੁਕਸਾਨ ਕੀਤਾ। ਟੈਲੀਕਾਮ ਟਾਵਰ ਆ, ਮੋਬਾਈਲ ਟਾਵਰ, ਜਾਣੀ ਕਿ ਇਹਨੇ ਵੱਡਾ ਨੁਕਸਾਨ ਕੀਤਾ, ਪੂਰੀ ਤਰ੍ਹਾਂ ਡਿੱਗ ਚੁੱਕਿਆ ਤੇ ਜਿਹੜੇ ਆਲੇ ਦੁਆਲੇ ਘਰ ਸੀ, ਉਹਨਾਂ ਦਾ ਵੱਡਾ ਨੁਕਸਾਨ ਕੀਤਾ, ਲੈਂਟਰ ਭੰਨ ਦਿੱਤਾ ਹੈ। ਤਸਵੀਰਾਂ ਦੇਖੋ ਕਿ ਵੱਡਾ ਨੁਕਸਾਨ ਹੋਇਆ ਭਵਾਨੀਗੜ੍ਹ ਦੇ ਵਿੱਚ। ਇੱਕ ਟਾਵਰ ਨਹੀਂ, ਕਈ ਟਾਵਰ ਡਿੱਗ ਚੁੱਕੇ ਨੇ ਅਤੇ ਜਿਹੜੀ ਕੰਪਨੀ ਦੀ ਮੈਨੇਜਮੈਂਟ ਆ, ਉਹ ਵੀ ਮੁਆਇਨਾ ਲੈ ਕੇ ਗਈ ਆ ਕਿ ਕਿਸ ਤਰੀਕੇ ਨਾਲ ਇਹ ਵੱਡਾ ਨੁਕਸਾਨ ਹੋਇਆ। ਜਾਣੀ ਕਿ ਜਦੋਂ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਤਾਂ ਪਰਿਵਾਰ 'ਚ, ਘਰ 'ਚ ਜੋ ਪਰਿਵਾਰ ਬੈਠਾ ਸੀ, ਹੜਕੰਪ ਮੱਚ ਗਿਆ ਕਿ ਕੀ ਹੋ ਗਿਆ ਇਹ, ਕਿੱਥੋਂ ਉਹ ਉੱਪਰ ਇੰਨੀ ਆਵਾਜ਼ ਕਿੱਥੋਂ ਆ ਗਈ ਅਤੇ ਉਸ ਤੋਂ ਬਾਅਦ ਵੀ ਸਾਡਾ ਲੈਂਟਰ ਕਿਵੇਂ ਟੁੱਟ ਗਿਆ। ਵੀਰ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਦੀਪਕ ਹੈ ਜੀ।
ਅੱਛਾ ਦੀਪ ਦੀਪਕ ਜੀ, ਜਦੋਂ ਇਹ ਹੋਇਆ ਤਾਂ ਤੁਸੀਂ ਘਰ ਦੇ ਅੰਦਰ ਹੀ ਸੀ?
ਅ, ਮੇਰੇ ਮਦਰ ਉਰੇ ਘਰੇ ਸੀਗੇ, ਅਸੀਂ ਸ਼ਾਪ ਤੇ ਸੀਗੇ ਤੇ ਕੁਝ ਟਾਈਮ ਬਾਅਦ ਸਾਨੂੰ ਫੋਨ ਆਇਆ ਕਿ ਆਪਣੇ ਘਰ ਦੇ ਉੱਪਰ ਟਾਵਰ ਗਿਰ ਗਿਆ ਹੈਗਾ। ਅ, ਅਸੀਂ ਦੁਕਾਨ ਤੇ ਹੋਣ ਕਰਕੇ ਸਾਨੂੰ ਕੁਝ ਨਹੀਂ ਪਤਾ ਚੱਲਿਆ ਸੀਗਾ। ਜਦੋਂ ਫੋਨ ਆਇਆ ਤੁਹਾਨੂੰ ਤਾਂ ਪਤਾ ਚੱਲਿਆ ਹੈਗਾ। ਜਦੋਂ ਆ ਕੇ ਅਸੀਂ ਦੇਖਿਆ ਹੈਗਾ, ਅ, ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀਗਾ ਤੇ ਨਾਲ ਵਾਲੇ ਘਰਦਿਆਂ ਦਾ ਵੀ ਹੋ ਗਿਆ, ਸਾਡਾ ਵੀ ਹੋ ਗਿਆ ਤੇ ਤੀਸਰੇ ਘਰ ਦਾ ਵੀ ਹੋਇਆ ਹੈਗਾ।
ਠੀਕ ਹੈ ਦੀਪਕ ਜੀ, ਅਸੀਂ ਦੇਖ ਰਹੇ ਹਾਂ ਕਿ ਟੈਂਕੀ, ਬਿਲਕੁਲ ਟੈਂਕੀ ਖਤਮ ਕਰਤੀ, ਉਸ ਤੋਂ ਬਾਅਦ ਡਿੱਗਿਆ ਨੀਚੇ।
ਜੀ, ਤੇ ਮਮਟੀ ਸਾਰੀ ਖਤਮ ਹੋ ਗਈ ਹੈ, ਇੱਥੋਂ ਦੀ ਪਾਣੀ ਚਲਾ ਗਿਆ ਹੈਗਾ। ਮੈਂ ਅੱਗੇ ਵਾਲਾ ਲੈਂਟਰ ਦੇ ਉੱਪਰ ਦੀ ਅ, ਜੋ ਗਿਰਿਆ ਹੈਗਾ, ਸਾਡੇ ਬਨੇਰੇ ਗਿਰ ਗਏ ਨੇਗੇ, ਏਸੀ ਟੁੱਟ ਗਿਆ ਨੀਚੇ ਤੇ ਕਪਬੋਰਡ ਦੇ ਵਗੈਰਾ ਸਾਰੇ ਟੁੱਟ ਚੁੱਕੇ ਨੇਗੇ ਨੀਚੇ, ਸਾਰੀ ਕੰਧਾਂ 'ਚ ਤਰੇੜਾਂ ਆ ਗਈਆਂ ਨੇਗੀਆਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਲੈਂਟਰ ਦੇ ਵਿੱਚ ਵੀ ਤਰੇੜ ਆ ਗਿਆ, ਜੇ ਤੁਸੀਂ ਦੇਖ ਸਕੋਗੇ ਤਾਂ।
ਠੀਕ ਹੈ।
ਇਹ ਰਿਸਕੀ ਬਹੁਤ ਹੈਗਾ, ਜਾਲ ਸਾਰਾ ਛੱਡ ਛੱਡ ਚੁੱਕਿਆ ਹੈਗਾ ਆਪਣੀ।
ਠੀਕ ਹੈ, ਠੀਕ ਹੈ, ਬਿਲਕੁਲ, ਯਾਨੀ ਕਿ ਵੱਡਾ ਨੁਕਸਾਨ ਹੋਇਆ। ਜਦੋਂ ਟਾਵਰ ਡਿੱਗਿਆ ਕੋਈ ਨੀਚੇ ਤਾਂ ਨਹੀਂ ਸੀ, ਕੋਈ ਪਰਿਵਾਰਕ ਮੈਂਬਰ? ਕਿ
ਨੀਚੇ ਸੀਗੇ ਤਾਂ ਹੀ ਸਾਨੂੰ ਪਤਾ ਚੱਲਿਆ ਹੈਗਾ ਵੀ ਕੁਝ ਬਹੁਤ ਜ਼ਿਆਦਾ ਭਿਆਨਕ ਖੜਕਾ ਹੋਇਆ ਹੈਗਾ।
ਠੀਕ ਹੈ।
ਠੀਕ ਹੈ ਜੀ।
ਯਾਨੀ ਕਿ ਇੱਟ ਵਗੈਰਾ ਬਚਾਅ ਹੋ ਗਿਆ ਕੋਈ ਮਤਲਬ?
ਉਹਨਾਂ ਦੇ ਕੁਝ ਨਹੀਂ ਵੱਜਿਆ ਹੈਗਾ, ਬਚਤ ਰਹਿ ਗਈ ਹੈ। ਸਾਨੂੰ ਇਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਸਾਡਾ।
ਠੀਕ ਹੈ। ਤੂਫਾਨ ਕਿੰਨਾ ਕੁ ਜ਼ਿਆਦਾ ਸੀ ਦੀਪਕ ਜੀ, ਕਿਵੇਂ ਦਾ?
ਤੂਫਾਨ ਇੰਨਾ ਜ਼ਿਆਦਾ ਸੀ, ਜਦੋਂ ਮੈਂ ਦੁਕਾਨ ਤੇ ਸੀਗਾ, ਸਾਡੀ ਦੁਕਾਨ ਹੈਗੀ ਆ ਬੱਸ ਸਟੈਂਡ ਦੀ ਹੈ, ਤੇ ਰਸਤੇ ਮਤਲਬ ਕਿ ਅਸੀਂ ਦੇਖ ਸਕਦੇ ਹਾਂਗੇ, ਆਂਦੇ ਜਾਂਦੇ ਵਹੀਕਲ ਦੇਖ ਸਕਦੇ ਹਾਂਗੇ, ਗੱਡੀਆਂ ਤੋਂ ਵੀ ਕੰਟਰੋਲ ਨਹੀਂ ਹੋ ਰਿਹਾ ਸੀਗਾ, ਉਹ ਹਵਾ ਦੇ ਵਿੱਚ ਉੱਡ ਰਹੀਆਂ ਸੀਗੀਆਂ।
ਠੀਕ ਹੈ। ਦੇਖ ਰਹੇ ਆਲੇ ਦੁਆਲੇ ਬਾਲੇ ਵੀ ਤੋੜੇ ਪਏ ਨੇ। ਇੰਨਾ ਤਾਂ ਕਦੇ ਤੂਫਾਨ ਤੇਜ਼ ਦੇਖਿਆ?
ਤੂਫਾਨ ਮੈਨੇ ਕਦੇ ਨਹੀਂ ਦੇਖਿਆ ਹੈਗਾ ਜੀ, ਬਹੁਤ ਜ਼ਿਆਦਾ ਤੇਜ਼ ਸੀਗਾ। ਲੋਕਾਂ ਦੇ ਸਭ ਦੇ ਕਿਸੇ ਦਾ ਸ਼- ਅਹ ਆਪਣੇ ਸ਼ੈੱਡ ਟੁੱਟ ਗਏ ਨੇਗੇ, ਕਿਸੇ ਦੇ ਫਲੈਕਸ ਉੜ ਗਈਆਂ ਨੇਗੀਆਂ, ਅ, ਸੜਕ ਦੇ ਉੱਪਰ ਵੀ ਆ ਕੇ ਕਈਆਂ ਦੇ ਵੱਜੇ ਨੇਗੇ।
ਬਿਲਕੁਲ, ਟਾਵਰ ਦੀ ਜੇ ਆਪਾਂ
ਨੁਕਸਾਨ ਹੋਣ ਤੋਂ ਬਚ ਗਿਆ ਹੈਗਾ, ਉਹ ਸਭ ਤੋਂ ਵਧੀਆ ਹੈਗਾ।
ਬਿਲਕੁਲ ਜੀ, ਟਾਵਰ ਦੀ ਹਾਈਟ ਆਪਾਂ ਮੰਨਦੇ ਹਾਂ ਬਹੁਤ ਜ਼ਿਆਦਾ ਉੱਚੀ ਹੁੰਦੀ ਹੈ। ਇੱਥੇ ਕਿੰਨੇ ਕਿੰਨੇ ਘਰਾਂ ਦਾ ਨੁਕਸਾਨ ਕੀਤਾ?
ਇਹਨੇ ਘੱਟੋ ਘੱਟ ਤਿੰਨ ਘਰਾਂ ਦਾ ਤਾਂ ਨੁਕਸਾਨ ਕੀਤਾ ਹੀ ਹੈਗਾ ਤੇ ਗਲੀ ਦੇ ਵਿੱਚ ਵੀ ਨੁਕਸਾਨ ਹੋਇਆ ਹੈਗਾ, ਇਹ ਜੜ ਤੋਂ ਉੱਪਰ ਦੀ ਪੱਟਿਆ ਗਿਆ ਹੈਗਾ।
ਜੀ। ਠੀਕ ਹੈ।
ਅ, ਤੁਸੀਂ ਉੱਥੇ ਜਾ ਕੇ ਦੇਖੋਗੇ ਅਗਰ, ਟਾਵਰ ਵਾਲੀ ਜਗ੍ਹਾ ਤੋਂ ਕਾਫੀ ਜ਼ਿਆਦਾ ਜੜ ਤੋਂ ਹੀ ਪੱਟਿਆ ਗਿਆ ਇਹ।
ਠੀਕ ਹੈ, ਯਾਨੀ ਕਿ ਸਾਰਾ ਮਲਬਾ ਜਿਹੜਾ ਉਹ ਘਰਾਂ ਦੇ ਉੱਪਰ ਆ ਗਿਆ, ਲੈਂਟਰ ਦੇ ਉੱਪਰ ਆ ਗਿਆ ਸਾਰਾ ਇਹ।
ਵਰਜਨ ਬਹੁਤ ਜ਼ਿਆਦਾ ਹੋ ਚੁੱਕਿਆ ਸੀ ਇਸ ਦੇ ਉੱਪਰ। ਟੈਕਨੋਲੋਜੀ ਵੱਧਦੀ ਜਾ ਰਹੀ ਹੈਗੀ ਹੈ, ਉਨੀ ਹੀ ਇਹਦੇ ਵਿੱਚ ਵਾਇਰਿੰਗ ਹੋ ਗਈ ਹੈ, ਡਰਮਿੰਗ ਜ਼ਿਆਦਾ ਹੋ ਚੁੱਕੀ ਹੈਗੀ ਹੈ। ਜੋ ਵੀ ਇਹ ਸਾਨੂੰ ਨਹੀਂ ਪਤਾ ਇਹ ਕੀ ਹੁੰਦੇ ਹੈਗਾ ਇਹ।
ਬਿਲਕੁਲ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਇੱਕ ਵੱਡਾ ਸਬਕ ਮਿਲਿਆ ਕਿ ਇਸ ਤਰ੍ਹਾਂ ਦੇ ਟਾਵਰ ਮੁਹੱਲਿਆਂ ਵਿੱਚ ਨਹੀਂ ਹੋਣੇ ਚਾਹੀਦੇ, ਖਾਲੀ ਜਗ੍ਹਾਵਾਂ 'ਚ ਹੋਣੇ ਚਾਹੀਦੇ ਨੇ, ਜਿਵੇਂ ਦਾ ਹੁਣ ਤੁਹਾਨੂੰ ਨਤੀਜਾ ਮਿਲਿਆ ਆਪਾਂ ਨੂੰ?
ਬਿਲਕੁਲ ਸਹੀ ਹੈ ਜੀ। ਇਹਨਾਂ ਨੂੰ ਹੁਣ ਜੋ ਲੱਗ ਚੁੱਕਿਆ ਸੀਗਾ ਹੋ ਚੁੱਕਿਆ ਹੈਗਾ, ਉਸ ਤੋਂ ਬਾਅਦ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਦੁਬਾਰਾ ਲੱਗੇ।
ਠੀਕ ਹੈ, ਤੁਸੀਂ ਲਾਉਣ ਵੀ ਨਹੀਂ ਦਿੰਦੇ ਹੁਣ ਦੁਬਾਰਾ ਇੱਥੇ?
ਲੱਗਣ ਨਹੀਂ ਦੇਣਾ ਹੈਗਾ।
ਟਾਵਰ ਦੀ ਮਿਆਦ ਵੀ ਟੱਪ ਚੁੱਕੀ ਹੈ ਜੀ, ਕਿਉਂਕਿ ਟਾਵਰ ਨੂੰ ਲੱਗੇ ਨੂੰ ਪੱਚੀ ਸਾਲ ਹੋ ਚੁੱਕੇ ਨੇ। ਦੋ ਸਨ ਦੋ ਹਜ਼ਾਰ ਚ ਬਣਨ ਲੱਗਿਆ ਸੀ ਟਾਵਰ ਇਹ, ਇਹਦੀ ਮਿਆਦ ਵੀ ਟੱਪ ਟੱਪ ਚੁੱਕੀ ਹੈ ਟਾਵਰ ਦੀ।
ਠੀਕ ਹੈ ਵੀ ਜੀ, ਆਪਾਂ ਆਪਣੇ ਘਰ ਦਾ ਵੀ ਨੁਕਸਾਨ ਹੋਇਆ?
ਨਾ ਨਾ, ਆਪਾਂ ਸੁਨਾਮ ਤੋਂ ਆ ਜੀ। ਹਾਂ ਹਾਂਜੀ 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 ਹਾਂਜੀ।
ਠੀਕ ਹੈ, ਪਰ ਆਪਾਂ ਵੈਸੇ ਗੱਲਬਾਤ ਕਰੀਏ ਵੀ ਰਿਹਾਇਸ਼ੀ ਇਲਾਕੇ 'ਚ ਹੁਣ ਨਤੀਜੇ ਆ ਗਏ ਜੀ, ਰਿਹਾਇਸ਼ੀ ਇਲਾਕੇ 'ਚ ਇਹ ਤਾਂ ਖਤਰਨਾਕ ਆ ਫਿਰ ਫਿਰ ਟਾਵਰ ਵਾਲਾ।
ਖਤਰਨਾਕ ਹੈ, ਇਹਨਾਂ ਵਜਨ ਵਾਲਾ ਟਾਵਰ ਖਤਰਨਾਕ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ। ਇਹ ਹੋਣੇ ਨਹੀਂ ਚਾਹੀਦੇ ਜੀ, ਬਾਹਰ ਹੋਣੇ ਚਾਹੀਦੇ ਰਿਹਾਇਸ਼ੀ ਇਲਾਕੇ ਤੋਂ, ਕਿਉਂਕਿ ਪਹਿਲਾਂ ਜਦੋਂ ਲੱਗਿਆ ਸੀ ਉਦੋਂ ਘੱਟ ਮਕਾਨ ਹੋਣਗੇ, ਪਰ ਹੁਣ ਮਕਾਨ ਆਲੇ ਦੁਆਲੇ ਬਹੁਤ ਜ਼ਿਆਦਾ ਬਣ ਚੁੱਕੇ ਨੇ। ਦੇਖੋ ਤੁਸੀਂ ਸਾਹਮਣੇ ਆਹ ਟਾਵਰ ਹੈ, ਇਹ ਵੀ ਕਦੋਂ ਵੀ ਗਿਰ ਸਕਦਾ ਹੈ, ਚਾਹੇ ਇਹ ਤੇ ਵਜਨ ਘੱਟ ਹੈ, ਇਹ ਗਿਰ ਕਦੋਂ ਵੀ ਸਕਦਾ ਇਹ ਟਾਵਰ ਜੀ। ਹਾਂਜੀ।
ਜਿਵੇਂ ਦੇ ਹਾਲਾਤ ਦੇਖ ਰਹੇ ਹਾਂ ਆਪਾਂ ਜੀ, ਕਿੰਨਾ ਵੱਡਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇਕਰ ਨੀਚੇ ਕੋਈ ਹੁੰਦਾ, ਉਹ ਤਾਂ ਅਚਨਚੇਤ ਹੈ ਨਹੀਂ।
ਨੁਕਸਾਨ ਹੋ ਸਕਦਾ ਸੀ ਜੀ।
ਪਰ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ, ਮਾਲੀ ਨੁਕਸਾਨ ਜ਼ਰੂਰ ਹੋ ਗਿਆ ਜੀ।
ਠੀਕ ਹੈ।
ਮਾਲੀ ਨੁਕਸਾਨ ਹੋ ਗਿਆ ਜੀ। ਬਾਕੀ ਇਹ ਐਸਟੀਮੇਟ ਲੱਗੇ ਤੋਂ ਪਤਾ ਚੱਲੂਗਾ ਮਾਲੀ ਨੁਕਸਾਨ ਕਿੰਨਾ ਆਉਂਦਾ।
ਠੀਕ ਹੈ,
ਕੰਪਨੀ ਵਾਲੇ ਆਏ ਸੀ, ਉਹ ਕਹਿੰਦੇ ਅਸੀਂ ਐਸਟੀਮੇਟ ਲਗਾਵਾਂਗੇ, ਅਸੀਂ ਆਪਦਾ ਕੋਈ ਬਿਲਡਰ ਭੇਜਾਂਗੇ, ਉਹ ਐਸਟੀਮੇਟ ਦੇਊਗਾ ਆਰਕੀਟੈਕਚਰ, ਉਸ ਹਿਸਾਬ ਨਾਲ ਤੁਹਾਨੂੰ ਜੋ ਵੀ ਮੁਆਵਜ਼ਾ ਉਹ ਅਸੀਂ ਦੇਣ ਦੀ ਤੁਹਾਨੂੰ।
ਠੀਕ ਹੈ, ਠੀਕ ਹੈ। ਬਿਲਕੁਲ। ਕਿਹੜੀ ਕੰਪਨੀ ਦਾ ਟਾਵਰ ਸੀ ਇਹ?
ਇਹ ਕੰਪਨੀਆਂ ਅਲੱਗ-ਅਲੱਗ ਦਾ ਟਾਵਰ ਸੀ ਜੀ। ਇਹ ਖੰਭਾ ਕਿਸੇ ਹੋਰ ਦਾ ਸੀ, ਪਰ ਇਹਨਾਂ ਦੇ ਉੱਪਰ ਜੋ ਆ ਲੱਗੇ ਹੋਏ ਸੀ ਪ੍ਰੋਜੈਕਟ ਜੀ, ਅਲੱਗ-ਅਲੱਗ ਕੰਪਨੀ ਦੇ ਲੱਗੇ ਹੋਏ ਨੇ।
ਠੀਕ ਹੈ,
ਕੋਈ ਸਪਾਈਸ ਦਾ, ਕੋਈ ਆਈਡੀਆ ਜਾਂ ਕੋਈ ਏਅਰਟੈਲ, ਅਲੱਗ-ਅਲੱਗ ਕੰਪਨੀ ਦਾ ਟਾਵਰ ਸੀ ਜੀ ਇਹ।
ਠੀਕ ਹੈ, ਠੀਕ ਹੈ,
ਹਾਂਜੀ।
Three G, four G, five G ਸਭ ਦੇ ਨੈਟਵਰਕ ਖੜੇ ਕੀਤੇ ਗਏ ਨੇਗੇ।
ਠੀਕ ਹੈ।
ਇਸੇ ਕਰਕੇ ਇਸ ਤੇ ਵਜ਼ਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਸੀਗਾ।
ਹੂੰ ਦੀਪ ਜੀ, ਬਹੁਤ ਵਾਰੀ ਸੁਣਦੇ ਹੁੰਦੇ ਆ ਕਿ ਵਿਰੋਧ ਕਰਦੇ ਨੇ ਲੋਕ ਕਿ ਇੱਥੇ ਟਾਵਰ ਲੱਗਣਾ ਨਹੀਂ ਚਾਹੀਦਾ ਜੀ, ਨੁਕਸਾਨ ਹੈ ਤੇਰੇ 'ਚ।
ਗਲੀਆਂ ਮੁਹੱਲਿਆਂ ਦੇ ਵਿੱਚ, ਹਾਂਜੀ, ਬਿਲਕੁਲ ਸਹੀ ਹੈ ਜੀ।
ਉਹ ਸਹੀ ਸਹੀ ਗੱਲ ਆ?
ਗਲੀਆਂ ਮੁਹੱਲਿਆਂ ਦੇ ਵਿੱਚ ਜਿਨ੍ਹਾਂ ਨੇ ਵੀ ਵਿਰੋਧ ਕੀਤਾ, ਬਹੁਤ ਸਹੀ ਕੀਤਾ ਹੈਗਾ ਤੇ ਉਸ ਦਾ ਅਸੀਂ ਖਮਿਆਜ਼ਾ ਦੇਖ ਰਹੇ ਹਾਂ ਕਿ ਜਿਨ੍ਹਾਂ ਤੇ ਲੱਗਿਆ ਹੋਇਆ ਸੀਗਾ।
ਠੀਕ ਹੈ। ਹੁਣ ਉਹਦਾ ਰਿਜ਼ਲਟ ਆਏ ਗਿਆ, ਸਾਹਮਣੇ ਆ ਗਿਆ ਆਪਾਂ।
ਰਿਜ਼ਲਟ ਆ ਗਿਆ ਹੈਗਾ, ਬਿਲਕੁਲ ਜੀ।
ਠੀਕ ਹੈ। ਹੁਣ ਤੁਸੀਂ ਦੁਬਾਰਾ ਫਿਰ ਲੱਗਣ ਨਹੀਂ ਦਿੰਦੇ ਇੱਥੇ?
ਕਿ ਇਨ ਅਸੀਂ ਇੱਥੇ ਨਹੀਂ ਲੱਗਣ ਦੇਣਾ ਹੈਗਾ, ਕਿਸੇ ਵੀ ਹਾਲ 'ਚ ਨਹੀਂ ਲੱਗਣ ਦੇਣਾ ਹੈਗਾ।
ਠੀਕ ਹੈ,
ਅਸੀਂ ਇਸ ਦਾ ਪੂਰਾ ਵਿਰੋਧ ਕਰਾਂਗੇ।
ਠੀਕ ਹੈ। ਬਿਲਕੁਲ ਜੀ। ਸੋ ਭਵਾਨੀਗੜ੍ਹ ਦੇ ਵਿੱਚ ਵੱਡਾ ਨੁਕਸਾਨ ਹੋਇਆ, ਮੋਬਾਈਲ ਟਾਵਰ ਡਿੱਗੇ ਨੇ ਅਤੇ ਉਹ ਮੋਬਾਈਲ ਟਾਵਰਾਂ ਨੇ ਵੱਡੇ ਘਰਾਂ ਦੇ ਨੁਕਸਾਨ ਕੀਤੇ ਨੇ, ਕਿਉਂਕਿ ਪਹਿਲਾਂ ਤੁਸੀਂ ਖਬਰਾਂ ਲਗਾਤਾਰ ਦੇਖਦੇ ਵੀ ਆਏ ਹੋ ਕਿ ਜਦੋਂ ਮੋਬਾਈਲ ਟਾਵਰ ਲੱਗਦਾ ਹੁੰਦਾ ਤਾਂ ਇਲਾਕਾ ਨਿਵਾਸੀ ਹੁੰਦੇ ਨੇ, ਮੁਹੱਲਾ ਵਾਸੀ ਹੁੰਦੇ ਨੇ, ਵਿਰੋਧ ਕਰਦੇ ਨੇ ਅਤੇ ਕੰਪਨੀਆਂ ਫਿਰ ਵੀ ਧੱਕੇ ਨਾਲ ਟਾਵਰ ਲਗਾ ਦਿੰਦੀਆਂ ਨੇ। ਪਰ ਉਸ ਤੋਂ ਬਾਅਦ ਇਹ ਟਾਵਰਾਂ ਦੇ ਨਤੀਜੇ ਕੀ ਨੇ, ਰਿਜ਼ਲਟ ਕੀ ਨੇ, ਇਹ ਸਾਹਮਣੇ ਦਿਖਾਈ ਦਿੱਤਾ। ਤੁਹਾਨੂੰ ਪੂਰੀ ਖਬਰ ਦਿਖਾਈ ਆ ਕਿ ਭਾਰੀ ਤੂਫਾਨ ਭਵਾਨੀਗੜ੍ਹ ਚ ਆਉਂਦਾ ਅਤੇ ਉਹ ਤੂਫਾਨ ਦੀ ਲਪੇਟ 'ਚ ਬਹੁਤ ਘਰ ਆਉਂਦੇ ਨੇ, ਟਾਵਰ ਡਿੱਗਦੇ ਨੇ, ਵੱਡੇ ਨੁਕਸਾਨ ਹੁੰਦੇ ਨੇ ਅਤੇ ਹੁਣ ਸ਼ਹਿਰ ਵਾਸੀ ਇਹ ਵੀ ਕਹਿੰਦੇ ਨੇ ਕਿ ਅਸੀਂ ਸ਼ਹਿਰ ਦੇ ਵਿੱਚ ਟਾਵਰ ਨਹੀਂ ਲੱਗਣ ਦੇਵਾਂਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.